ਹੈਲੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਤੁਹਾਡੇ ਲਈ ਫ੍ਰੀ ਕੋਰਸਾਂ ਦੇ ਬਾਰੇ। ਤੁਹਾਨੂੰ ਸਭ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਤੁਹਾਡੇ ਸਭ ਦੇ ਲਈ PMKVY ਦੇ ਤਿੰਨ ਕੋਰਸ ਆਪਣੇ ਕੋਲ ਬਿਲਕੁਲ ਫ੍ਰੀ ਆਏ ਨੇ, ਜਿਹੜੇ ਕਿ ਤੁਸੀਂ ਕਰ ਸਕਦੇ ਹੋ। ਤੁਹਾਨੂੰ ਕੋਈ ਫੀਸ ਭਰਨ ਦੀ ਜ਼ਰੂਰਤ ਨਹੀਂ ਹੈ। ਇਹ 3-3 ਮਹੀਨੇ ਦੇ ਕੋਰਸ ਨੇ ਤੇ ਇਹ ਕੋਰਸ ਹੈਗੇ ਨੇ ਜੀ, ਇੱਕ ਤਾਂ ਕੋਰਸ ਹੈਗਾ 3 ਮਹੀਨੇ ਦਾ ਬਿਊਟੀ ਪਾਰਲਰ ਦਾ, ਇੱਕ ਹੈਗਾ ਜੀ ਕੰਪਿਊਟਰ ਐਨੀਮੇਸ਼ਨ ਦਾ ਤੇ ਤੀਸਰਾ ਕੋਰਸ ਹੈਗਾ ਨਰਸਿੰਗ ਦਾ। ਇਹਨਾਂ ਕੋਰਸਾਂ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ ਤੁਹਾਡੀ ਉਮਰ 45 ਸਾਲ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। ਮੀਨਸ ਕਿ 45 ਸਾਲ ਤੋਂ ਘੱਟ ਉਮਰ ਵਾਲੇ ਇਹਨਾਂ ਕੋਰਸਾਂ ਦੇ ਵਿੱਚ ਐਡਮਿਸ਼ਨ ਲੈ ਸਕਦੇ ਨੇ ਤੇ ਕੋਰਸ ਕਰ ਸਕਦੇ ਨੇ। ਇਹਨਾਂ ਕੋਰਸਿਸ ਦੀਆਂ ਜਿਹੜੀਆਂ ਕਲਾਸਿਸ ਨੇਗੀਆਂ, ਉਹ ਆਪਣੀ Canadian ITI Patiala ਦੇ ਵਿੱਚ ਹੀ ਲੱਗਣਗੀਆਂ। ਇਹ ਕੋਰਸ ਕਰਨ ਦੇ ਲਈ ਤੁਹਾਡੇ ਕੋਲ ਜਿਹੜੇ ਡਾਕੂਮੈਂਟ ਚਾਹੀਦੇ ਨੇ, ਉਹ ਹੈਗੇ ਨੇ ਜੀ, ਤੁਹਾਡੇ ਕੋਲ ਪਲੱਸ 2 ਜਾਂ 10ਵੀਂ ਦਾ ਸਰਟੀਫਿਕੇਟ ਚਾਹੀਦਾ ਹੈ, ਤੁਹਾਡੇ ਕੋਲ ਤੁਹਾਡਾ ਆਧਾਰ ਕਾਰਡ ਚਾਹੀਦਾ ਹੈ, ਤੁਹਾਡੀਆਂ ਦੋ ਫੋਟੋਆਂ ਅਤੇ ਬੈਂਕ ਦੀ ਕਾਪੀ। ਸੋ ਬਹੁਤ ਹੀ ਘੱਟ ਟਾਈਮ ਰਹਿ ਗਿਆ, ਥੋੜ੍ਹੀਆਂ ਸੀਟਾਂ ਹੀ ਬਚੀਆਂ ਨੇ। ਜਿਹੜੇ ਬੱਚੇ PMKVY ਦਾ ਕੋਰਸ ਕਰਨਾ ਚਾਹੁੰਦੇ ਨੇ ਬਿਲਕੁਲ ਫ੍ਰੀ ਆਫ ਕੋਸਟ, ਉਹ ਬੱਚੇ ਜਲਦ ਤੋਂ ਜਲਦ Canadian ITI Patiala ਦੇ ਵਿੱਚ ਆ ਕੇ ਐਡਮਿਸ਼ਨ ਲੈ ਸਕਦੇ ਨੇ ਤੇ ਆਪਣੀ ਸੀਟ ਬੁੱਕ ਕਰ ਸਕਦੇ ਨੇ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਦਿੱਤੇ ਹੋਏ ਨੰਬਰ ਦੇ ਉੱਪਰ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਆਪਣੀ ਜਾਣਕਾਰੀ ਹੋਰ ਲੈ ਸਕਦੇ ਹੋ। Thank you.